ਕੀ ਡਿਮਾਂਡ ਹੈ ਇਹਦੀ?
ਇਹਦੀ ਆਪਾਂ ਮੇਲ ਦੀ ਤਾਂ 13 ਰੱਖੀ ਹੋਈ ਹੈ ਜੀ।
ਓਕੇ।
ਤੇ ਫੀਮੇਲ ਆਪਾਂ 10 ਦੀ ਰੱਖੀ ਹੋਈ ਹੈ ਜੀ।
ਫੀਮੇਲ ਦਾ, ਇਹ ਫੀਮੇਲ ਹੈ?
ਹਾਂਜੀ, ਇਹ ਫੀਮੇਲ ਹੈ ਜੀ।
ਫੀਮੇਲ ਦੱਸਦੀ ਹੈ।
ਪੜਦਾ ਨਹੀਂ ਹੈ, ਆਹ ਦੇਖ।
ਆ ਅੱਛਾ, ਚੌੜ ਕਰਦੇ ਤਾਂ ਵਧੀਆ ਯਾਰ।
ਹਾਂ, ਆ ਪੂਰਾ ਫਰੈਂਡਲੀ ਹੈ।
ਨਾਲੇ ਕਹਿੰਦੇ ਪਿਟਬੁਲ ਵੱਢਦਾ ਹੁੰਦਾ।
ਨਾ ਨਾ, ਇਹ ਨਹੀਂ ਵੜਦਾ ਜੀ, ਬੱਚਿਆਂ ਨਾਲ ਘੁਲ ਮਿਲ ਜਾਂਦਾ ਹੈ।
ਮੈਨੂੰ ਤਾਂ ਨਹੀਂ ਕੁਛ ਕਹਿੰਦਾ?
ਨਾ ਨਾ, ਹੱਥ ਵੜ, ਨਾ ਨਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਖਾਲਸਾ ਜੀ।
ਛੇੜ ਲਵਾਂ ਇਹਨੂੰ? ਹੈਲੋ, ਆਹ ਦੇਖੋ, ਇਹ ਪਿਟਬੁਲ ਆ ਬਾਈ, ਆਹ ਦੇਖੋ, American pitbull.
ਆਪਾਂ ਅਮਰੀਕਨ ਪਿਟਬੁਲ। ਹਾਂਜੀ,
ਬੱਚੇ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਲੂ ਆਈਜ਼ ਦੇ ਵਿੱਚ ਹੈ, ਇਹ ਬਲੈਕ ਐਂਡ ਵਾਈਟ ਆ। ਆਹ ਦੂਜਾ ਇੱਧਰ ਦੇਖੋ, ਇਹ ਕਾਪਰ ਕਲਰ ਦੇ ਵਿੱਚ ਆ ਗਿਆ।
ਵੈਕਸੀਨੇਸ਼ਨ ਡਨ ਹੈ ਜੀ।
ਵੈਕਸੀਨੇਸ਼ਨ ਇਹਨਾਂ ਦੀ ਕੀਤੀ ਹੋਈ ਹੈ।
ਹਾਂਜੀ।
ਲੈ ਤੁਹਾਨੂੰ ਸਿੱਧੂ ਦੇ ਬੱਚੇ ਦਿਖਾਉਣਾ ਮੈਂ। ਬਾਈ ਕੋਲੇ ਬਹੁਤ ਪਿਆਰੇ ਪਿਆਰੇ ਬੱਚੇ ਨੇ, ਪਹਿਲਾਂ ਤੁਸੀਂ ਬੱਚੇ ਹੀ ਦੇਖ ਲਓ, ਫਿਰ ਗੱਲਬਾਤ ਕਰਦੇ ਆਪਾਂ। ਇਹਨੂੰ ਦਿਖਾ ਬਾਈ ਘੁਮਾ ਕੇ ਦੇ, ਸਾਰੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੇਵਾਂਗੇ, ਦੇਖ ਲਓ ਹੌਲੀ ਹੌਲੀ। ਆ ਦਿਖਾਈ ਬੈਕ, ਦੋ ਬੱਚੇ ਲੈ ਕੇ ਆਏ ਬਾਈ। ਇੱਕ ਕਹਿੰਦਾ ਬੱਚੇ ਦੋ ਹੀ ਦਿੱਤੇ ਨੇ ਫੀਮੇਲ ਨੇ, ਬਹੁਤ ਪਿਆਰੇ ਨੇ। ਇੱਕ ਆ ਬੈਠਾ, ਆ ਦੇਖੋ ਭੋਲੂ ਜਿਹਾ, ਖਰਗੋਸ਼ ਵਰਗੇ ਬੱਚੇ ਆ ਜਮਾਂ। ਹਾਂ ਰਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਕਿੱਥੋਂ ਆਏ ਆਪਾਂ?
ਆਪਾਂ ਜੀ ਪਿੰਡ ਮਾਖਾ ਚੱਲਾ ਤੋਂ ਜੀ, ਇੱਥੇ ਮਾਨਸਾ।
ਮਾਖਾ ਚਹਿਲਾ ਤੋਂ।
ਹਾਂਜੀ।
ਕਿਹੜੀ ਬਰੀਡ ਆ ਇਹ?
ਇਹ ਸਿੱਧੂ ਹੈ ਜੀ।
ਕਿੰਨੇ ਦਿਨਾਂ ਦੇ ਹੋ ਗਏ ਬੱਚੇ?
ਇਹ 2.5 ਮਹੀਨਿਆਂ ਦੇ ਹੋ ਗਏ ਜੀ।
2.5 ਮਹੀਨੇ ਦੇ ਹੋ ਗਏ। ਇਹਨਾਂ ਦੀ ਵੈਕਸੀਨੇਸ਼ਨ ਹੋ ਗਈ?
ਹਾਂਜੀ। ਵੈਕਸੀਨੇਸ਼ਨ ਇੱਕੋ ਹੀ ਹੋਈ ਹੈ ਜੀ ਫਿਲਹਾਲ ਤਾਂ।
ਇੱਕ ਹੋਈ ਹੋਈ ਹੈ। ਕਿਹੜੇ ਕਿਹੜੇ ਲਗਾਈ ਹੈ?
ਹਾਂਜੀ, ਬਾਕੀ 21 ਦਿਨਾਂ ਬਾਅਦ, 21 ਦਿਨਾਂ ਬਾਅਦ ਹੁੰਦੀ ਹੁੰਦੀ ਜੀ ਬਾਕੀ।
ਅੱਛਾ, ਕਾਰਡ ਨਾਲ ਹੀ ਲਈ ਫਿਰ ਤਾਂ?
ਹਾਂ, ਕਾਰਡ ਨਾਲ ਹੀ ਲਈ ਆਪਾਂ।
ਆਹ ਕੰਮ ਤੇਰਾ ਵਧੀਆ ਬਾਈ, ਦੇਖੋ ਮੈਨੂੰ ਬਹੁਤ ਵਧੀਆ ਲੱਗਿਆ। ਨਹੀਂ ਸਾਰੇ ਕਹਿੰਦੇ ਨੇ ਲੱਗੇ ਹੋਏ ਨੇ ਜੀ।
ਨਹੀਂ, ਕਾਰਡ ਨਾਲ ਲਈ ਫਿਰਦੇ ਜੀ ਆਪਾਂ।
ਇਹ ਕੱਲਾ ਕਾਰਡ ਤਾਂ ਨਹੀਂ ਬਣਾ ਕੇ ਲਿਆਇਆ?
ਨਹੀਂ ਜੀ, ਆਹ ਵੈਕਸੀਨ ਲੱਗੀ ਹੋਈ ਹੈ, ਵੈਕਸੀਨੇਸ਼ਨ ਦਾ ਲੱਗਿਆ।
ਆਹ ਦੇਖੋ ਬਾਈ, ਵੈਕਸੀਨੇਸ਼ਨ 12/1 ਦੀ ਹੋਈ ਹੈ ਨਾ, 1 ਤਰੀਕ ਨੂੰ।
ਹਾਂਜੀ, ਦੂਜੀ 12/1/2025 ਚ ਲੱਗਣੀ ਹੈ।
ਇਹ ਹੁਣ ਆਹ ਲੱਗਣੀ ਹੈ 25 ਨੂੰ।
ਹਾਂ, ਇਹ ਲੱਗਣੀ ਹੈ ਜੀ ਹੁਣ।
ਇਹ ਸਾਲ ਬਾਅਦ ਲੱਗਦੀ ਹੁੰਦੀ ਹੈ?
ਨਹੀਂ ਜੀ, ਇਹ 21 ਦਿਨਾਂ ਬਾਅਦ ਲੱਗਦੀ ਹੁੰਦੀ ਹੈ ਜੀ, ਤਿੰਨ ਲੱਗਦੀਆਂ ਨੇ ਜੀ।
ਇਹ ਆਪ ਹੀ ਕਰੀ ਹੋਈ ਹੈ?
ਨਹੀਂ, ਡਾਕਟਰ ਹੁੰਦਾ ਜੀ ਆਪਣਾ ਉੱਥੇ ਸਰਕਾਰੀ ਚ, ਆਪਣੇ ਨਾਲ ਹੀ ਪਿੰਡਾਂ ਜੋਗੇ।
ਓਕੇ, ਸਾਈਨ ਕਰਵਾ ਲਿਆ ਕਰੋ ਡਾਕਟਰ ਤੋਂ, ਵਧੀਆ ਗੱਲ ਹੈ।
ਹਾਂਜੀ, ਕੋਈ ਗੱਲ ਨਹੀਂ।
ਮਤਲਬ ਇਹ ਚੀਜ਼ ਵਧੀਆ ਹੈ ਨਾ, ਤੁਹਾਡਾ ਕਾਰਡ ਜਿਹੜਾ ਨਾਲ ਹੀ ਬਣਾ ਲਿਆ ਨਾ।
ਹਾਂਜੀ।
ਕੀ ਡਿਮਾਂਡ ਹੈ ਇਹਦੀ?
ਇਹਦੀ ਆਪਾਂ ਮੇਲ ਦੀ ਤਾਂ 13 ਰੱਖੀ ਹੋਈ ਹੈ ਜੀ।
ਓਕੇ।
ਤੇ ਫੀਮੇਲ ਆਪਾਂ 10 ਦੀ ਰੱਖੀ ਹੋਈ ਹੈ ਜੀ।
ਫੀਮੇਲ ਦਾ, ਇਹ ਫੀਮੇਲ ਹੈ?
ਹਾਂਜੀ, ਇਹ ਫੀਮੇਲ ਆ ਜੀ।
ਫੀਮੇਲ ਦੱਸਦੀ ਹੈ। ਇਹ ਤੇ ਡਿਸਕਾਊਂਟ ਹੋਊ ਥੋੜਾ ਮੋਟਾ?
ਕਰ ਲਾਂਗੇ ਜੀ, ਕੋਈ ਗੱਲ ਨਹੀਂ ਡਿਸਕਾਊਂਟ ਦਾ।
ਚਲੋ ਕਰ ਦਿਓ, ਚੰਗੀ ਗੱਲ ਹੈ।
ਹਾਂਜੀ।
ਮੋਬਾਈਲ ਨੰਬਰ ਦਿਓ ਤੁਹਾਡਾ।
ਮੋਬਾਈਲ ਨੰਬਰ ਆਪਣਾ ਹੈਗਾ ਜੀ 99142 17571 ਜੀ।
ਰਿਪੀਟ ਕਰ ਦਿਓ।
99142 17571 ਜੀ।
ਲੋਕੇਸ਼ਨ?
ਲੋਕੇਸ਼ਨ ਪਿੰਡ ਮਾਖਾ ਚਲਾ ਜੀ, ਜ਼ਿਲ੍ਹਾ ਮਾਨਸਾ ਜੀ।
ਲਓ ਬਾਈ ਦੀ ਲੋਕੇਸ਼ਨ ਨੋਟ ਕਰ ਲਓ, ਨੰਬਰ ਤੁਹਾਨੂੰ ਦਿੱਤਾ ਵੀਡੀਓ ਤੋਂ, ਕਿਸੇ ਨੂੰ ਜ਼ਰੂਰਤ ਹੈ। ਆ ਬੱਚੇ ਬਹੁਤ ਸੋਹਣੇ ਨੇ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਲਓ ਜੀ, ਬੱਚੇ ਪਰਚੇਜ਼ ਕਰ ਸਕਦੇ ਹੋ। ਠੀਕ ਆ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਮਨਦੀਪ, ਕੀ ਹਾਲ ਹੈ ਵੀਰੇ?
ਵਧੀਆ ਸਰ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਕੰਮਕਾਰ? ਸਤਿ ਸ੍ਰੀ ਅਕਾਲ।
ਪੂਰਾ ਵਧੀਆ, ਮਾਲਕ ਦੀ ਕਿਰਪਾ ਜੀ, ਹੈਨਾ, ਉਸੇ ਨੂੰ ਫਿਕਰ ਆਪਣਾ, ਆਪਾਂ ਕੌਣ ਆ।
ਚਲੋ ਕਿਰਪਾ ਹੀ ਚਾਹੀਦੀ ਹੈ। ਸੋ ਕਿਵੇਂ ਲੱਗ ਰਿਹਾ?
ਪੂਰਾ ਵਧੀਆ ਜੀ।
ਆਹ ਜਾਨਵਰ ਕਿਹੜਾ ਤੇਰੇ ਕੋਲ?
ਇਹ ਅਮਰੀਕਨ ਪਿਟਬੁਲ ਜੀ।
ਅਮਰੀਕਨ ਪਿਟਬੁਲ।
ਹਾਂਜੀ ਹਾਂਜੀ ਹਾਂਜੀ।
ਇਹ ਉਹ ਆ ਜਿਹੜਾ ਵੱਢਦਾ ਜਿਹਾ ਹੁੰਦਾ ਆ?
ਨਾ ਜੀ ਨਾ, ਵੜਦਾ ਨਹੀਂ ਹੈ, ਆਹ ਦੇਖ।
ਅੱਛਾ, ਚੌੜ ਕਰਦੇ ਤਾਂ ਵਧੀਆ ਯਾਰ।
ਹਾਂ, ਆ ਪੂਰਾ ਫਰੈਂਡਲੀ ਹੈ।
ਨਾਲੇ ਕਹਿੰਦੇ ਪਿਟਬੁਲ ਵੱਢਦਾ ਹੁੰਦਾ।
ਨਾ ਨਾ, ਇਹ ਨਹੀਂ ਵੜਦਾ ਜੀ, ਬੱਚਿਆਂ ਨਾਲ ਘੁਲ ਮਿਲ ਜਾਂਦਾ ਹੈ।
ਮੈਨੂੰ ਤਾਂ ਨਹੀਂ ਕੁਛ ਕਹਿੰਦਾ?
ਨਾ ਨਾ, ਹੱਥ ਵੜ, ਨਾ ਨਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਖਾਲਸਾ ਜੀ।
ਛੇੜ ਲਵਾਂ ਇਹਨੂੰ? ਹੈਲੋ, ਆਹ ਦੇਖੋ, ਇਹ ਪਿਟਬੁਲ ਆ ਬਾਈ, ਆਹ ਦੇਖੋ, American pitbull.
ਆਪਾਂ ਅਮਰੀਕਨ ਪਿਟਬੁਲ। ਹਾਂਜੀ ਹਾਂਜੀ ਹਾਂਜੀ।
ਜਿਹੜਾ ਵੱਢਦਾ ਹੁੰਦਾ ਉਹ ਹੱਡ ਹੁੰਦਾ ਕੋਈ?
ਉਹ ਪਿਟਬੁਲ ਕੱਲਾ ਜੀ।
ਅੱਛਾ, ਕੱਲਾ ਪਿਟਬੁਲ ਹੈ।
ਹਾਂ, ਕੱਲਾ ਪਿਟਬੁਲ।
ਇਹਦੀ ਮਤਲਬ ਬਰੀਡਿੰਗ ਦੁਬਾਰੇ ਕਰੀ ਹੈ ਤਾਂ ਹੀ ਲੱਗਦਾ।
ਹਾਂ ਜੀ ਹਾਂ, ਇਹ ਅਮਰੀਕਨ ਬੁਲੀ ਫੀਮੇਲ ਨਾ ਜੀ।
ਓਕੇ, ਤੇ ਇਹਦਾ ਸੁਭਾਅ ਕਿਦਾਂ ਦਾ ਹੁੰਦਾ?
ਹਾਂਜੀ ਹਾਂਜੀ। ਨਾ ਪੁੱਤ, ਇਹ ਫਰੈਂਡਲੀ ਪੂਰਾ ਬੱਚਾ ਬੁੱਚਾ ਨਾ।
ਵਧੀਆ? ਘਰੇ ਬੱਚਾ ਚ ਰਹਿਣਾ ਵਧੀਆ, ਕੋਈ ਹਰਕਤ ਨਹੀਂ ਕਰਦਾ।
ਹਾਂ ਹਾਂ, ਇਹ ਇਕੱਲੇ ਸ਼ਿਕਾਰ ਤੇ ਲਾ ਸਕਦੇ ਆਪਾਂ ਇਹਨੂੰ, ਜਿਵੇਂ ਰੋਜ਼ ਰਾਜ ਜਾਂ ਸੂਰ ਹੈ ਨਾ, ਉਹਨਾਂ ਤੇ ਲਾ ਸਕਦੇ ਇਹਨੂੰ ਆਪਾਂ।
ਅੱਛਾ, ਹਾਂ, ਉਹਨਾਂ ਤੇ ਲੱਗ ਜਾਂਦਾ।
ਹਾਂ, ਹੋਰ ਜਾਂ ਆਪਣੇ ਕਲਚਰ ਹੈ ਜੀ, ਪਪੀਰੀਅਨ ਹੈ।
ਤੇ ਹੋਰ ਕੀ ਲਿਆਂਦਾ? ਅੱਛਾ, ਇਹਦੇ ਬੱਚੇ ਹੁੰਦੇ ਨੇ?
ਹਾਂ, ਇਹਦੇ ਘਰ ਮਿਲ ਜਾਣਗੇ ਜੀ।
ਅੱਛਾ, ਤੁਹਾਡੇ ਕੋਲ ਘਰੇ ਹੁੰਦੇ ਆ, ਉਹ ਲੈ ਕੇ ਨਹੀਂ ਆਏ ਨਾਲ?
ਹਾਂਜੀ ਹਾਂ, ਹਾਂਜੀ ਹਾਂ।
ਹੈਲੋ ਲੈ, ਹੈਲੋ ਕਰਦਾ ਲੈ, ਵਧੀਆ।
ਹੈਲੋ ਕਰ, ਪੂਰਾ ਫਰੈਂਡਲੀ ਹੈ ਜੀ।
ਆ ਦੇਖੋ ਪਿੱਟਬੁੱਲ ਆ ਬਾਈ ਇਹ,
ਹਾਂ, ਆ ਲੱਗਦਾ ਪਿਟਬੁਲ ਅਗਰੈਸਿਵ ਹੁੰਦੇ ਆ, ਫਲਾਨਾ ਹੁੰਦਾ।
ਦੂਜਾ ਆਉਂਦਾ ਉਹਨੂੰ ਡੇਗ ਲੈਂਦਾ ਹੈ।
ਹੁਣ ਤਾਂ ਸਿੱਟ ਲੈਂਦਾ
ਠੀਕ ਹੈ, ਤੇ ਦਿਖਾਈ ਬੱਚੇ ਦਿਖਾਈ।
ਹੁਣ ਤਾਂ।
ਉਹ ਚੰਗਾ ਹੈਲੋ, ਤੇਰੀ ਤੇਰੀ ਗੱਲ ਚੱਲ ਰਹੀ ਹੈ ਯਾਰ, ਦੇਖੋ ਤੇਰੇ ਸਾਹਮਣੇ ਗੱਲ ਚੱਲ ਰਹੀ ਹੈ।
ਬੱਚੇ ਘਰ ਹੈ ਸਰ। ਹੈਲੋ ਕਰ ਪੁੱਤ, ਹੈਲੋ ਕਰ, ਹੈਲੋ ਕਰ, ਹੈਲੋ ਕਰ।
ਹੈਲੋ ਕਰ ਲੈ, ਦੁਬਾਰੇ ਕਰ ਦੇ। ਉਹ ਰਾਈਟ ਕਰੋ, ਰਾਈਟ ਇੱਧਰ, ਰਾਈਟ ਰਾਈਟ, ਉਹ ਰਾਈਟ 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 ਆ ਕਰ।
ਹਾਂ, ਜਿਹੜਾ ਆਖੋ ਉਸੇ ਨੇ ਕਰੂਗਾ। ਹਾਂ, ਲੈਫਟ ਐਂਡ ਰਾਈਟ ਬੇਟਾ, ਰਾਈਟ ਲੈਫਟ, ਇੱਧਰ ਇੱਧਰ ਕਰ, ਇੱਧਰ ਇੱਧਰ ਇੱਧਰ, ਦੂਜੇ ਨਾਲ ਉਹ ਕਰੂਗਾ, ਕਰੂਗਾ, ਹਾਂ ਕਰੂਗਾ ਜੀ।
ਮੇਰੇ ਚ ਵੀ ਕੁੱਤੇ ਵਾਲੀ ਸਮੈਲ ਆਉਂਦੀ ਹੈ ਨਾ, ਤਾਂ ਕਰਕੇ ਆ। ਹੋਰ ਆਹ ਦਿਖਾਈ ਬੱਚੇ, ਹੈਲੋ ਇਹਦੇ ਨਾਲ ਕਰ ਦੇ।
ਹੈਲੋ ਕਰ ਪੁੱਤ।
ਲੈ ਵੀ ਇਹਦਾ ਪਿਟਬੁਲ ਦੇਖ ਲਿਆ ਤੁਸੀਂ, ਹੁਣ ਤੁਹਾਨੂੰ ਹੋਰ ਦਿਖਾਉਣੇ ਆ, ਜਾਨਵਰ ਕਾਫੀ ਲੈ ਕੇ ਆਏ ਬਾਈ। ਆ ਲਓ ਜੀ, ਇਹਦੀ ਏਜ ਕਿੰਨੀ ਹੋ ਗਈ ਮੇਲ ਦੀ?
ਇਹ ਮੇਲ ਹੈ, ਇਹ ਫੀਮੇਲ ਹੈ। ਇਹ 35 35 ਦਿਨਾਂ ਦੇ, 25 36 ਦਿਨਾਂ ਦੇ ਬਸ ਜ਼ੋਰ ਮਾਰ ਕੇ।
35 35 ਦਿਨ ਦੇ। ਅੱਛਾ ਜੀ, ਤੇ ਇਹਦਾ ਕੀ ਡਿਮਾਂਡ ਆਪਣੀ?
ਹਾਂਜੀ ਹਾਂਜੀ। ਇਹਦਾ 6500 ਜੀ, ਇਹਦਾ 5500।
ਹਾਂ ਠੀਕ ਹੈ,
ਆਪਾਂ ਰੇਟ ਜਮਾਂ ਜਾਇਜ਼ ਦੇਵਾਂਗੇ, ਕਿਸੇ ਦਾ ਸ਼ੌਂਕ ਨਹੀਂ ਮਰਨ ਦੇ ਆਪਾਂ।
ਦੋਨੇ ਕਲਚਰ ਨੇ ਇਹ।
ਹਾਂਜੀ ਹਾਂ, ਦੋਨੇ ਕਲਚਰ ਹੈ, ਫੁੱਲ ਫਰ ਵਾਲੇ।
ਠੀਕ ਹੈ, ਇਹਨਾਂ ਦੇ ਇੰਜੈਕਸ਼ਨ ਵਗੈਰਾ ਲੱਗੇ ਆ?
ਹਾਂ, ਉਹ ਲੱਗੇ, ਇੱਕ ਇੱਕ ਵੈਕਸੀਨ ਡਨ ਹੈ ਜੀ ਇਹਨਾਂ ਦੀ। ਹਾਂਜੀ ਹਾਂਜੀ।
ਓਕੇ, ਤੇ ਦੂਜੀ ਕਦੋਂ ਲੱਗ ਜਾਣੀ ਆ?
ਦੂਜੀ ਇਹ 5-6 ਦਿਨ ਲੱਗੂਗੀ, ਹੈ ਨਾ ਜੀ।
ਠੀਕ ਹੈ, ਹੋਰ ਦਿਖਾਇਓ।
ਹਾਂਜੀ, ਆਹ ਵੀ ਕਲਚਰ ਫੀਮੇਲ ਹੈ ਜੀ, ਇਹ ਫੀਮੇਲ ਹੈ।
ਪਿਟਬੁਲ ਦੇ ਦਾਂਗੇ ਬਾਈ ਤੈਨੂੰ, ਕੋਈ ਗੱਲ ਨਹੀਂ। ਤੇ ਆਹ ਦੇਖੋ, ਇਹ ਵੀ ਕਲਚਰ ਹੈ।
ਹਾਂਜੀ ਹਾਂਜੀ।
ਇਹਦੀ ਏਜ ਕਿੰਨੀ ਹੈ?
ਇਹ ਵੀ ਇੱਕ ਡੇ ਹੈ ਜੀ ਦੋਨੋਂ ਆਪਣੇ, ਹਾਂ ਸੇਮ ਹੈ ਜੀ।
ਸੇਮ, ਇੱਕੋ ਹੀ ਮਦਰ ਦੇ ਹੈ।
ਹਾਂਜੀ, ਇੱਕੋ ਮਦਰ ਦੇ।
ਇਹਦੀ ਕੀ ਡਿਮਾਂਡ ਹੈ?
ਇਹਦਾ 5500 ਫੀਮੇਲ ਦਾ ਜੀ।
ਇਹਦਾ ਰੇਟ ਘੱਟ ਹੈ, ਕੀ ਚੱਕਰ ਹੈ?
ਹਾਂਜੀ ਹਾਂ। ਇਹ ਥੋੜੇ ਨਾ ਕੰਨ ਲਾਲੀ ਚ ਥੋੜੇ, ਆਪਾਂ ਦੱਸ ਕੇ ਦੇਵਾਂਗੇ ਗਾਹਕ ਨੂੰ ਨਾ।
ਅੱਛਾ ਅੱਛਾ, ਵਾਈਟ ਨਹੀਂ ਹੈਗਾ ਇਹ।
ਹਾਂ, ਵਾਈਟ ਨਹੀਂ ਪਿਓਰ ਹੈ, ਮੈਂ ਝੂਠ ਮਾਰ ਕੇ ਦੀ ਨਾ।
ਆਹ ਚੈੱਕ ਕਰੋ ਬਈ, ਕਈ ਵਾਰੀ ਬੰਦਾ ਮਾਰ ਖਾ ਜਾਂਦਾ ਵੀ ਚਿੱਟਾ ਹੈ, ਦੇਖਣ ਨੂੰ ਚਿੱਟਾ ਲੱਗਦਾ, ਕੰਨ ਰੈੱਡ ਨੇ।
ਹਾਂ, ਇਹਦੇ ਥੋੜੇ ਕੰਨ ਰੈੱਡ ਹੈ। ਹਾਂ, ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ ਠੀਕ ਹੈ।
ਹਾਂਜੀ ਹਾਂ।
ਇਹਦੇ ਨਾਲ ਦਾ ਹੋਰ ਬੱਚਾ ਮੇਲ ਸਾਰੇ ਪਮੇਰੀਅਨ ਨੇ ਤਾਂ।
ਉਹ ਬਾਕੀ ਆ ਗਏ ਪਪੀਰੀਅਨ ਆ ਗਏ ਜੀ। ਹਾਂਜੀ ਹਾਂ।
ਆਹ ਲਓ ਪਮੇਰੀਅਨ ਦੇ ਨੇ।
ਹਾਂ, ਇਹ ਮੇਲ 3500 ਦੇ ਦੇਂਗੇ ਆਪਾਂ।
ਇਹਦੀ ਕੀ ਪ੍ਰਾਈਸ ਹੈ? 3500 ਦਾ। ਏਜ ਕਿੰਨੀ ਹੈ ਇਹਨਾਂ ਦੀ?
ਹਾਂਜੀ ਹਾਂ। ਇਹ 35 ਦਿਨ।
ਇਹਨਾਂ ਦੀ ਵੈਕਸੀਨ?
ਇਹ ਇੱਕ ਇੱਕ ਵੈਕਸੀਨ ਡਨ ਹੈ ਜੀ।
ਓਕੇ, ਤੇ ਇਹ 3500 ਦਾ।
ਹਾਂਜੀ ਹਾਂ। ਹਾਂਜੀ ਹਾਂ, ਤੁਹਾਡੇ ਜੇ ਚੈਨਲ ਥਰੂ ਆਊਗਾ ਨਾ, ਉਹਦਾ ਮਾਨਤਾਨ ਫੁੱਲ ਆ ਬਸ ਆਪਾਂ।
ਠੀਕ ਆ, ਇਹ ਕੋਈ ਗੱਲ ਨਹੀਂ। ਲੈ ਬਾਈ, ਮੇਰੇ ਚੈਨਲ ਥਰੂ ਹੀ ਆਇਓ, ਫਿਰ ਤੁਹਾਨੂੰ ਡਿਸਕਾਊਂਟ ਮਿਲ ਜੂਗਾ ਨਾ।
ਹਾਂ, ਫੁੱਲ ਡਿਸਕਾਊਂਟ ਹੈ ਜੀ ਖਾਲਸਾ ਜੀ।
ਤੇ ਇਹਦੀ ਡਿਲੀਵਰੀ ਕਰਦੇ ਨੇ ਆਪਾਂ ਆਲ ਇੰਡੀਆ?
ਕਰ ਜਿੱਥੇ ਮਰਜ਼ੀ ਆ ਲਓ। ਹਾਂ ਹਾਂ ਜੀ, ਉਹ ਖਰਚਾ ਐਕਸਟਰਾ ਲੱਗੂਗਾ।
ਚੱਲ ਅੱਛਾ, ਮੈਂ ਕਿਤੇ ਹੀ ਕਰ ਦਿੰਦੇ।
ਹਾਂਜੀ ਹਾਂ। ਨਹੀਂ ਨਹੀਂ, ਆਏ ਨਹੀਂ ਤੱਕ।
ਠੀਕ ਆ, ਚਲੋ ਠੀਕ ਆ, ਖਰਚਾ ਤਾਂ ਲੈਣਾ ਵੀ ਚਾਹੀਦਾ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਦੋਗੇ?
783777103, 783777103।
ਰਿਪੀਟ ਕਰੋ। ਠੀਕ ਹੈ, ਤੇ ਲੋਕੇਸ਼ਨ ਆਪਣੀ?
ਹਾਂਜੀ। ਰਾਮਪੁਰਾ ਫੂਲ ਬੀਪੀਓ ਪਿੱਥੋਂ।
ਲਓ ਜੀ, ਬਾਈ ਦੇ ਬੱਚੇ ਤੁਹਾਨੂੰ ਸਾਰੇ ਦਿਖਾਤੇ। ਪਿਟਬੁਲ ਦੇ ਬੱਚੇ ਵੀ ਹੁੰਦੇ ਆ ਇਹਨਾਂ ਕੋਲੇ, ਪਮੇਰੀਅਨ ਦੇ ਆ ਗਏ, ਕਲਚਰ ਦੇ ਤੁਸੀਂ ਦੇਖ ਲਏ।
ਬਾਕੀ ਆਪਣਾ ਆਲ ਬਰੀਡ ਤੇ ਕੰਮ ਹੈ ਸਾਰਾ।
ਹਾਂ, ਸਾਰੀ ਬਰੀਡ ਇਹਨਾਂ ਕੋਲ ਮਿਲ ਜਾਂਦੀ ਹੈ।
ਗ੍ਰੇ ਹਾਉਂਡ ਵੱਡੇ ਕੱਦੀ ਮਿਲ ਜਾਣਗੇ ਪੱਪੀ, ਉਹ ਘਰੇ ਫੀਮੇਲ ਸੂਈ ਵੀ ਹੈ।
ਠੀਕ ਹੈ ਜੀ, ਓਕੇ।
ਹਾਂਜੀ ਹਾਂ, ਉਹ ਹੈਗੇ 25 ਕੁ ਦਿਨਾਂ ਦੇ।
ਹਜੇ ਛੋਟੇ ਆ ਬੱਚੇ?
ਹਾਂਜੀ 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 ਹਾਂਜੀ
ਠੀਕ ਹੈ ਜੀ, ਕਿਸੇ ਨੂੰ ਜ਼ਰੂਰਤ ਆ ਬਾਈ ਦਾ ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ ਤੇ ਬੱਚੇ ਪਰਚੇਜ ਕਰ ਸਕਦੇ ਹੋ। ਆਲ ਇੰਡੀਆ ਇਹਨਾਂ ਦੀ ਡਿਲੀਵਰੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਓਕੇ, ਧੰਨਵਾਦ।
ਓਕੇ, ਧੰਨਵਾਦ ਖਾਲਸਾ ਜੀ।
ਲਾ ਹਾਂਜੀ, ਹੋਰ ਦਿਖਾਉਣਾ ਤੁਹਾਨੂੰ। ਆਹ ਦੇਖੋ, ਲੂੰਬੜ ਵਰਗੇ, ਕੀ ਗਿੱਦੜ ਵਰਗੇ ਕਹਿੰਦੇ ਨੇ ਇਹਨਾਂ ਨੂੰ,
ਭੇੜੀਏ।
ਭੇੜੀਏ, ਭੇੜੀਏ ਵਰਗੇ ਬੱਚੇ। ਦਿਖਾਈ ਬਾਈ ਨੂੰ, ਐਂ ਦਿਖਾ ਇਹਨੂੰ ਚੰਗੀ ਤਰ੍ਹਾਂ, ਕੁਆਲਿਟੀ ਚੈੱਕ ਕਰਾ। ਆਹ ਦੇਖੋ ਤੁਸੀਂ, ਪੂਰੇ ਹੈਲਦੀ ਬੱਚੇ ਆਂਗੇ। ਕਰੋ ਕੁਆਲਿਟੀ ਚੈੱਕ ਪਹਿਲਾਂ ਤਾਂ, ਗੱਲਬਾਤ ਆਪਾਂ ਫੇਰ ਕਰਾਂਗੇ। ਬਾਈ ਪਤਾ ਨਹੀਂ ਕੀ ਖਵਾ ਕੇ ਲਿਆਇਆ, ਐ ਨਾ ਕਿ ਵੀ ਕਈ ਤਾਂ ਬੱਚੇ ਮਰੇ ਮਰੇ ਜੇ ਲਈ ਫਿਰਦੇ ਹੁੰਦੇ ਨੇ। ਹਸਕੀ ਦੇ ਬੱਚੇ ਤੁਹਾਨੂੰ ਬਹੁਤ ਦੇਖੇ ਹੋਣਗੇ, ਪੂਰੀ ਵਧੀਆ ਡਾਈਟ ਨਾਲ ਪਲੇ ਹੋਏ ਬੱਚੇ ਨੇ। ਕਿੰਨੀ ਏਜ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਆ। ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ?
ਤੇ ਕਿੱਥੋਂ ਆਏ ਆਪਾਂ?
ਮੇਰਾ ਪਿੰਡ ਖੇਤਲਾ ਜੀ, ਦੜਬੇ ਲਾਗੇ ਜੀ।
ਅੱਛਾ ਜੀ, ਕਿਹੜਾ ਕੈਨਲ ਆਪਣਾ?
ਹਾਂਜੀ, ਸੈਂਡ ਡੌਗ ਫਾਰਮ ਕੈਨਲ ਹੈ ਜੀ ਆਪਣਾ।
ਅੱਛਾ ਜੀ, ਸੈਂਡ ਡੌਗ ਫਾਰਮ ਕੈਨਲ ਆ।
ਹਾਂਜੀ।
ਤੇ ਕਿਹੜੀ ਬਰੀਡ ਦੇ ਬੱਚੇ ਆ ਇਹ?
ਇਹ ਹਸਕੀ ਸੁਪਰ ਬੁਲੀ ਕੋਟ ਹੈ ਜੀ, ਬਲੂ ਆਈ।
ਹਸਕੀ ਸੁਪਰ ਬਲੂ ਆਈ ਦੇ ਵਿੱਚ।
ਬਲੂ ਆਈ ਜੀ।
ਕਿੰਨੀ ਏਜ ਹੋ ਗਈ ਇਹਨਾਂ ਦੀ?
ਇਹ 35 ਦਿਨਾਂ ਦੇ ਹੋ ਗਏ ਜੀ ਅੱਜ।
35 ਦਿਨਾਂ ਦੇ। ਕੀ ਡਿਮਾਂਡ ਹੈ ਇਹਨਾਂ ਦੀ?
ਹਾਂਜੀ। ਡਿਮਾਂਡ ਆ ਫੀਮੇਲ ਦਾ 30,000 ਆ ਜੀ, ਮੇਲ ਦਾ 35,000 ਹੈ ਜੀ।
ਓਕੇ, ਡਿਸਕਾਊਂਟ ਹੈ ਇਹਨਾਂ ਤੇ?
ਡਿਸਕਾਊਂਟ ਵੀਡੀਓ ਦੇਖ ਕੇ ਆਏ ਕੋਈ ਕਰ ਦਾਂਗੇ ਜੀ ਤੁਹਾਡਾ ਆਪਣਾ ਜੀ।
ਠੀਕ ਆ ਜੀ। ਤੇ ਇਹਨਾਂ ਦੀ ਡਿਲੀਵਰੀ ਕਰਦੇ ਨੇ ਆਪਾਂ?
ਡਿਲੀਵਰੀ ਪੰਜਾਬ 'ਚ ਹੈ ਜੀ, ਆਲ ਪੰਜਾਬ 'ਚ ਹੈ, ਇੰਡੀਆ 'ਚ ਨਹੀਂ ਹੈਗੀ ਜੀ।
ਅੱਛਾ, ਕੱਲੀ ਕੱਲੀ ਬਰੀਡ ਦਾ ਕੰਮ ਕਰਦੇ ਹੋ?
ਹਾਂਜੀ, ਕੱਲੀ ਬਰੀਡ ਦਾ ਜੀ ਹਸਕੀ।
ਕਿਹੜੀ ਬਲੱਡ ਲਾਈਨ ਇਹਨਾਂ ਦੀ?
ਮਦਰ ਫਾਦਰ ਸਾਡੇ ਘਰ ਦੇ ਨੇ।
ਬਾਦਸ਼ਾਹ ਬਲੱਡ ਲਾਈਨ ਹੈ ਜੀ।
ਅੱਛਾ, ਦੋਨੇ ਮਦਰ ਫਾਦਰ ਤੁਹਾਡੇ ਕੋਲੇ ਨੇ।
ਹਾਂਜੀ, ਮੇਰੇ ਕੋਲ ਹੀ ਹੈ ਜੀ ਸਾਰੇ।
ਠੀਕ ਆ। ਦੇਖੋ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਬਲੂ ਆਈਜ਼ ਦੇ ਵਿੱਚ ਆ, ਇਹ ਬਲੈਕ ਐਂਡ ਵਾਈਟ ਆ। ਆ ਦੂਜਾ ਇੱਧਰ ਦੇਖੋ, ਇਹ ਕਾਪਰ ਕਲਰ ਦੇ ਵਿੱਚ ਆ ਗਿਆ।
ਵੈਕਸੀਨੇਸ਼ਨ ਡਨ ਹੈ ਜੀ।
ਵੈਕਸੀਨੇਸ਼ਨ ਇਹਨਾਂ ਦੀ ਕੀਤੀ ਹੋਈ ਹੈ।
ਹਾਂਜੀ।
ਤੇ ਕਿਸੇ ਨੂੰ ਜ਼ਰੂਰਤ ਆ, ਬਾਈ ਦਾ ਨੰਬਰ ਥੋੜਾ ਜੀ
98146 ਜੀ 27701 ਜੀ।
ਰਿਪੀਟ ਕਰੋ।
98146 ਜੀ 27701 ਜੀ।
ਠੀਕ ਆ ਜੀ। ਤੇ ਕਿਸੇ ਨੂੰ ਜ਼ਰੂਰਤ ਆ, ਬਾਈ ਦਾ ਨੰਬਰ ਲੈ ਲਓ, ਵੀਡੀਓ ਤੋਂ ਲੈ ਕੇ ਕਰੋ ਕਰੋ ਤੇ ਕਾਲ ਕਰ ਲਓ ਇਹਨੂੰ। ਲੋਕੇਸ਼ਨ ਕੀ ਆਪਣੀ?
ਲੋਕੇਸ਼ਨ ਦੜਬਾ ਖੇਤਲਾ ਜੀ।
ਲਓ ਜੀ, ਦਿੜਬਾ ਖੇਤਲਾ ਦੀ ਲੋਕੇਸ਼ਨ ਹੈ ਇਹਨਾਂ ਦੀ।
ਜੀ।
ਚੱਕੋ ਨੰਬਰ ਤੇ ਮਾਰੋ ਕਾਲ। ਤੇ ਆ ਇਹਨਾਂ ਦਾ ਕਾਰਡ ਵੀ ਤੁਹਾਨੂੰ ਦਿਖਾ ਦਿੰਦੇ ਆ। ਹਸਕੀ ਸੁਪਰ ਬੁਲੀ ਕੋਟ ਦੇ ਵਿੱਚ ਬੱਚੇ ਨੇ, ਬਹੁਤ ਵਧੀਆ ਹੈਲਦੀ ਬੱਚੇ ਨੇ। ਬਾਕੀ ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਦਿਖ ਰਿਹਾ ਸਾਰਾ ਕੁਝ ਵੀਡੀਓ ਦੇ ਵਿੱਚ ਹੈ ਨਾ ਜੀ।
ਜੀ।
ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।